ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਅੱਜ ਆਪਾਂ ਬਣਾਉਣ ਲੱਗੇ ਆ ਪੂੜੇ ਤੇ ਬਾਰਿਸ਼ ਦਾ ਮੌਸਮ ਆ ਤੇ ਅੱਜ ਮੇਰਾ ਆਪਣਾ ਹੀ ਮਨ ਕਰ ਗਿਆ ਕਿ ਅੱਜ ਨਾ ਅਸੀਂ ਪੂੜੇ ਬਣਾਈਏ। ਮੈਂ ਕਿਸੇ ਨੂੰ ਦੱਸਿਆ ਨਹੀਂ ਤੇ ਮੈਂ ਆਪੇ ਟਰਾਈ ਕਰਨ ਲੱਗੀ। ਮੈਂ ਕਿਹਾ ਪਤਾ ਨਹੀਂ ਹੁਣ ਮੇਰੇ ਕੋਲ ਕਿੱਦਾਂ ਦੇ ਬਣਦੇ ਆ, ਵਧੀਆ ਬਣਨੇ ਵੀ ਆ ਕਿ ਨਹੀਂ ਬਣਨੇ, ਇੱਕ ਵਾਰੀ ਟਰਾਈ ਕਰਕੇ ਵੇਖ ਲੈਣੀ ਆ।
ਨਹੀਂ, ਵਧੀਆ ਹੀ ਬਣਨੇ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਬਣੇ।
ਤੇ ਇੱਕ ਮੇਰਾ ਵੇਖੋ ਬਣ ਗਿਆ ਤੇ ਮੈਂ ਅੰਬ ਦਾ ਅਚਾਰ ਰੱਖਿਆ, ਨਾਲ ਨਾਲ ਖੀਰ ਪਾਉਂਗੀ ਇਹਦੇ ਵਿੱਚ, ਹਨਾ, ਤੇ ਫੇਰ ਸਰਵ ਕਰਾਂਗੇ ਮਨਜਿੰਦਰ ਹੁਣਾਂ ਨੂੰ।
ਨਹੀਂ, ਕੋਈ ਗੱਲ ਨਹੀਂ, ਬਿਲਕੁਲ ਸਾਰੇ ਜਣੇ ਬਹਿ ਕੇ ਖਾਣੇ, ਪਹਿਲਾਂ ਕਰ ਲਓ ਤੁਸੀਂ ਸੈੱਟ ਵਾ ਕੰਮ।
ਹਾਂ, ਕੋਈ ਨਹੀਂ, ਬਣਨੇ ਥੋੜੇ ਵਿੰਗੇ ਟੇਢੇ ਜਿਹੇ ਹੋਏ ਨੇ, ਪਰ ਇਹ ਵੀ ਚੱਲ।
ਉਹ ਇਸ ਤਰ੍ਹਾਂ ਦੇ ਹੁੰਦੇ ਆ।
ਹੋ ਤੇ ਗਏ ਨਾ ਮੇਰੇ ਕੋਲ।
ਹਾਂ, ਨਹੀਂ ਨਹੀਂ, ਹੁੰਦੇ ਇਸ ਤਰ੍ਹਾਂ ਦੇ ਉਹ।
ਮੈਨੂੰ ਇਹ ਪਤਾ ਨਹੀਂ ਮੈਨੂੰ ਮਤਲਬ ਬਣਨੇ ਮੇਰੇ ਕੋਲ ਕਿ ਨਹੀਂ ਬਣਨੇ, ਤੇ ਆਪਾਂ ਤਾਂ ਕਦੀ ਬਣਾਏ ਨਹੀਂ ਕਿਉਂਕਿ ਅਸੀਂ ਤੁਗਲਵਾਲ ਜਾਂਦੇ ਆ ਤੇ ਮੰਮੀ ਬਣਾ ਲੈਂਦੇ ਉੱਥੇ।
ਹਾਂਜੀ ਹਾਂਜੀ।
ਤੇ ਉੱਥੋਂ ਆਪਾਂ ਹਰ ਵਾਰ ਖਾ ਲੈਂਦੇ ਸੀਗੇ ਤੇ ਐਤਕੀ ਮੇਰਾ ਆਪਣਾ ਮਨ ਕਰਨ ਡਿਆ ਕਿ ਕਿਉਂ ਨਾ ਟਰਾਈ ਕੀਤੀ ਜਾਵੇ।
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਠੀਕ ਹੈ ਨਾ? ਤੇ ਮੈਂ ਟਰਾਈ ਕੀਤੀ ਤੇ ਬੜਾ ਵਧੀਆ ਹੋ ਗਿਆ ਵਾ ਤੇ ਸਾਰਿਆਂ ਨੂੰ ਟਰਾਈ ਕਰਨੀ ਚਾਹੀਦੀ ਹੈ।
ਨਾਲੇ ਜੀਵਨ ਨੇ ਬਣਾਏ ਹੁਣ ਤੇ ਸਵਾਦ ਨਾ ਹੋਣ ਭਲਾ।
ਮੈਂ ਇਹਦੇ ਵਿੱਚ ਸੌਂਫ ਵੀ ਪਾਈ ਥੋੜੀ ਜਿਹੀ।
ਹੈਂ?
ਸੌਂਫ ਵੀ ਪਾਈ ਹੈ।
ਠੀਕ ਹੈ, ਠੀਕ।
ਹੁਣ ਤੁਸੀਂ ਟਰਾਈ ਕਰੋਗੇ, ਤੁਸੀਂ ਖਾਓਗੇ ਤੇ ਫੇਰ ਪਤਾ ਲੱਗਣਾ ਤੁਹਾਨੂੰ ਸਵਾਦ ਬਣਾਏ, ਕਿੱਦਾਂ ਬਣਾਏ ਆ।
ਸਾਰੇ ਟਰਾਈ ਕਰੋ ਇੱਕ ਵਾਰੀ।
ਇੰਨਾ ਵੀ ਯਕੀਨ ਨਹੀਂ ਕਰਨਾ ਚਾਹੀਦਾ ਕਿਸੇ ਤੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਯਕੀਨ ਯਕੀਨ ਆ।
ਹਾਂ।
ਗੱਲ ਇਹ ਆ ਵੀ ਜਿਹੜੇ ਬੰਦੇ ਨੂੰ ਕਿਹਾ ਨਾ ਹੋਵੇ ਤੇ ਅਗਲਾ ਬੰਦਾ ਆਪੇ ਉੱਠ ਕੇ ਇੰਨੀ ਮਿਹਨਤ ਕਰਨ ਡਿਆ ਹੋਵੇ, ਠੀਕ ਨੀ? ਤੇ ਕਿੰਨਾ ਕੁ ਮਾੜਾ ਬਣਾ ਸਕਦਾ ਵਾ।
ਆਹ ਵੇਖੋ ਪਿੱਪਲ ਦੇ ਪੱਤੇ, ਤੇ ਇਹ ਮਨਜਿੰਦਰ ਲੈ ਕੇ ਆਏ ਸੀ ਬਾਹਰੋਂ, ਕਹਿੰਦੇ ਇਹਨਾਂ ਨੂੰ ਕਰਕੇ ਤੇ ਇਹਦੇ ਨਾਲ ਫੈਲਾਓ ਇਹਦੇ ਨਾਲ, ਪਰ ਇਹ ਤੇ ਮੇਰੇ ਵੱਸ 'ਚ ਨਹੀਂ ਹੋਇਆ ਕੰਮ ਤੇ ਮੈਂ ਇਹਦੇ ਨਾਲ ਚਮਚੇ ਨਾਲ ਹੀ ਫੈਲਾਤੇ ਥੋੜੇ ਥੋੜੇ।
ਨਹੀਂ ਨਹੀਂ, ਵਧੀਆ ਵਾ।
ਤੇ ਪਰ ਮੈਂ ਮੰਗਵਾ ਲਏ ਇਹਨਾਂ ਕੋਲ ਵੀ ਲਿਆ ਕੇ ਆਓ ਵੀ ਕੋਈ ਚੀਜ਼ ਰਹਿ ਨਾ ਜਾਵੇ ਵੀ ਜਿਹਦੇ ਤੋਂ ਮਤਲਬ ਹੋਵੇ ਸਾਡੇ ਪੂੜੇ ਖਰਾਬ ਹੋ ਜਾਣ।
ਇਹ ਨਾ ਬਣਦੀ ਵੀ ਤਾਂ ਵਾ ਵੀ ਬਹੁਤ ਥੱਲੇ ਅੱਗ ਘੱਟ ਹੋਵੇ ਤੇ ਫੇਰ ਆ। ਸੇਕ ਬਹੁਤ ਜ਼ਿਆਦਾ ਨਹੀਂ ਚਾਹੀਦਾ, ਥੋੜਾ ਜਿਹਾ ਘੱਟ ਨੋਰਮਲ ਜਿਹਾ ਹੀ ਹੋਵੇ ਠੀਕ ਹੈ।
ਤੇ ਵਧੀਆ ਹੌਲੀ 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 ਪੱਕਦੇ ਆ।
ਪੱਕਦਾ ਰਹੇ, ਹਾਂ।
ਤੇ ਪੱਕ ਕੇ ਤੇ ਫਿਰ ਬਣਦੇ ਆ ਟੇਸਟੀ। ਤੇ ਮੇਰੇ ਦੋ ਪੂੜੇ ਹੋ ਗਏ ਜੇ ਤਿਆਰ ਤੇ ਆਪਣੀ ਖੀਰ ਵੀ ਤਿਆਰ ਹੋ ਗਈ ਆ।
ਉਹਦੇ ਤੇਰੇ ਕਿੰਨੇ ਚਾਹੀਦੇ ਆ? ਤਿੰਨ?
ਨਹੀਂ, ਮੈਂ ਥੋੜਾ ਹੀ ਖਾਂਦਾ ਹੁੰਦਾ।
ਹੈਂ?
ਇਹ ਮਿੱਠਾ ਮਿੱਠਾ ਘੱਟ ਪਸੰਦ ਵਾ ਇਹਨੂੰ।
ਹਾਂ।
ਤੇ ਸਾਡੀ ਖੀਰ ਵੀ ਰੈਡੀ ਆ।
ਕੋਈ ਨੀ। ਕੋਈ ਟਾਈਮ ਹੁੰਦਾ ਸੀ, ਹੈਂ, ਸਾਰੀ ਦੁਨੀਆ ਬਣਾਉਂਦੀ ਹੁੰਦੀ ਸੀ, ਪਰ ਹੁਣ ਗਾੜੀ ਗਾੜੀ ਕੋਈ ਇੰਨਾ ਟਾਈਮ ਹੀ ਹੈ ਨਹੀਂ।
ਲਓ ਜੀ, ਸਾਡੀ ਇੱਕ ਪਲੇਟ ਤੇ ਹੋ ਗਈ ਜੇ ਰੈਡੀ ਤੇ
ਘਿਓ ਲਾ ਲਓ ਮਾਸਾ ਦੇਸੀ ਉੱਤੇ।
ਨਹੀਂ।
ਹੈਂ?
ਹੋ ਗਿਆ ਬਸ, ਮੈਂ ਦੂਜਾ ਹੁਣ ਪਾ ਕੇ ਇੱਕ ਵਾਰੀ ਵੇਖਣੀ ਆ ਫੇਰ। ਇਹਦਾ ਤਵੇ ਤੇ ਨਾ ਤੇਲ ਪਹਿਲਾਂ ਪਾਉਣਾ ਵਾ ਤੇ
ਉਹਦੇ ਹੱਸਣ ਡਿਆ ਵਾ।
ਉਹਦੇ ਕਹਿਣ ਡਿਆ ਮੰਮੀ ਮੇਰੀ ਟਰਾਈ ਕਰ ਲੈਂਦੀ ਹਰ ਇੱਕ ਚੀਜ਼।
ਹਾਂ।
ਲਓ ਜੀ।
ਪਲੇਟਾਂ ਇੱਥੋਂ ਰੈਡੀ ਕਰ ਲਈਏ, ਹੈਂ?
ਹਾਂਜੀ।
ਮੁੜ ਕੇ ਫਿਰ ਰੱਖ ਕੇ ਖਾਵਾਂਗੇ।
ਆਹ ਵੇਖੋ, ਮੈਂ ਨਾ ਇਹਦੇ ਨਾਲ ਹੀ ਖਿਲਾਰਿਆ ਥੋੜਾ ਥੋੜਾ।
ਚੱਲ ਆ ਗਿਆ ਕੰਮ ਰੋਕ।
ਚਮਚੇ ਦੇ ਨਾਲ ਹੀ।
ਗੱਲ ਕਰੀਏ ਸਮੇਂ ਅਨੁਸਾਰ ਨਾ ਹਰ ਇੱਕ ਬੰਦੇ ਕੋਲ ਹੁਨਰ ਹੋਣਾ ਚਾਹੀਦਾ ਵਾ, ਕਿਤੇ ਨਾ ਕਿਤੇ ਕੰਮ ਦੇ ਹੀ ਜਾਂਦਾ ਵਾ।
ਹਾਂ। ਕਾਫੀ ਦਿਨ ਹੋ ਗਏ, ਮੇਰਾ ਦਿਲ ਕਰਦਾ ਸੀਗਾ ਬਣਾਉਣ ਨੂੰ, ਤੇ ਅੱਜ ਫਿਰ ਮੈਂ ਹਾਰ ਕੇ ਤੇ ਮੈਂ ਕਿਹਾ ਚੱਲ।
ਜੀਵਨ, ਬਹੁਤ ਵਧੀਆ ਬਣਿਆ, ਬਹੁਤ ਜ਼ਿਆਦਾ ਵਧੀਆ।
ਵਧੀਆ। ਚਲੋ, thank you. ਲਓ ਜੀ, ਸਾਡੀ ਦੂਜੀ ਪਲੇਟ ਵੀ ਹੋ ਗਈ ਜੇ ਰੈਡੀ। ਸਾਇਰਸ, ਆ ਜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਜਾ, ਆ ਜਾ।
ਤੇ ਸਾਇਰਸ, ਅੱਜ ਮੈਂ ਪੂੜੇ ਟਰਾਈ ਕੀਤੇ ਆ, ਟਰਾਈ ਕਰਕੇ ਵੇਖੀਏ ਵੀ ਕਿੱਦਾਂ ਦੇ ਬਣਦੇ ਆ।
ਹਾਂ।
ਤੇ ਆਹ ਲਓ ਜੀ, ਸਾਡੀ ਦੂਜੀ ਪਲੇਟ ਵੀ ਹੋ ਗਈ ਰੈਡੀ। ਤੇ ਹੁਣ ਆਪਾਂ ਪਾਵਾਂਗੇ ਫੇਰ।
ਉਹਦੇ ਵਾਸਤੇ ਨਾ ਕਹਿੰਦਾ ਮੈਂ ਥੋੜੇ ਖਾਣਾ ਤੇ ਅੱਧਾ ਕੁ ਪੂੜਾ ਬਣੀ।
ਕੋਈ ਗੱਲ ਨਹੀਂ।
ਕਹਿੰਦਾ ਮੈਂ ਜ਼ਿਆਦਾ ਨਹੀਂ ਖਾਣਾ, ਅੱਧਾ ਕੁ ਖਾਣਾ ਵਾ।
ਇਹਨੂੰ ਘੱਟ ਉਹਨੂੰ ਨਾ ਪਤਾ ਕੀ ਗੱਲ ਆ, ਹੈਂ? ਉਹਨੂੰ ਮਿੱਠਾ ਨਹੀਂ ਗਾ ਇੰਨਾ ਪਸੰਦ।
ਹਾਂ।
ਸਾਇਰਸ, ਤੈਨੂੰ ਪਸੰਦ ਵਾ?
ਆਪਾਂ ਖਾ ਲਓ ਲੈਣੇ ਆ।
ਨਾਲੇ ਨਾ ਇਹ ਮਤਲਬ ਇਹ ਚੀਜ਼ਾਂ ਜਿਹੜੀਆਂ ਲੋਪ ਹੁੰਦੀਆਂ ਜਾਣ ਡੀਆਂ ਸਾਡੀਆਂ, ਤੇ ਮੈਂ ਕਿਹਾ ਵੀ ਮੈਂ ਇੱਕ ਵਾਰੀ ਬਣਾ ਕੇ ਆਪਣੇ ਬੱਚਿਆਂ ਨੂੰ ਟਰਾਈ ਤੇ ਕਰਾਵਾਂ। ਤੇ ਪੂੜੇ, ਖੀਰ ਤੇ ਪੂੜੇ ਵੀ ਖਾਈਦੇ ਆ।
ਲੈ ਵੀ ਜੀਵਨ, ਬਾਲਣਾ ਤੇ ਇੰਨੀ ਵਧੀਆ, ਉਹ ਕੋਈ ਗੱਲ ਕਰਨ ਵਾਲੀ।
ਸਹੀ ਗੱਲ ਆ।
ਹੈਨਾ?
ਅੱਛਾ, ਅੱਛਾ, ਠੀਕ ਆ। ਵਧੀਆ ਸਮੈਲ ਆ।
ਨਾਲੇ ਇਹੋ ਦਿਨ ਹੁੰਦੇ ਆ ਜੀ।
ਨਹੀਂ, ਇਹ ਗੁੜ ਦਾ ਬਣਦਾ ਨਾ ਜਿਹੜਾ?
ਇਹ ਗੁੜ ਭੇਂ ਕੇ ਨਾ।
ਹੈਂ?
ਬੱਲੇ ਬੱਲੇ ਓਏ।
ਗੁੜ ਭੇਂ ਕੇ।
ਅੱਛਾ।
ਗੁੜ ਨੂੰ ਭੇਂ ਲੈਣਾ ਪਹਿਲਾਂ। ਗੁੜ ਨੂੰ ਭੇਂ ਕੇ ਤੇ ਫਿਰ ਉਹਨੂੰ ਪੁਣ ਲੈਣਾ ਉਹਦਾ ਬਣਾ ਕੇ।
ਠੀਕ।
ਤੇ ਆਟਾ ਪਾ ਕੇ ਫਿਰ ਆਪਣੇ ਜਿੰਨੇ ਕੁ ਤੁਸੀਂ ਬਣਾਉਣੇ ਚਾਹੁੰਦੇ ਜੇ, ਹਾਂਜੀ, ਉਸ ਹਿਸਾਬ ਨਾਲ ਐਸਟੀਮੇਟ ਲਾ ਕੇ ਆਟਾ ਪਾ ਕੇ, ਹਾਂਜੀ, ਫਿਰ ਉਸੇ ਗੁੜ ਵਾਲੇ ਪਾਣੀ ਨਾਲ ਹੀ ਮਤਲਬ ਤਿਆਰ ਕਰਨਾ ਵਾ।
ਓਕੇ।
ਘੋਲ ਜਿਹਾ ਬਣਾ
ਤੇ ਤਿਆਰ ਕਰਕੇ ਤੇ ਫਿਰ ਮੈਂ ਜਿੱਦਾਂ ਹੁਣ ਡਈ ਆ ਤੇ ਪਾਉਣ ਡਈ ਆ ਜਿਹੜੇ ਹਿਸਾਬ ਨਾਲ, ਫਿਰ ਇਸੇ ਹਿਸਾਬ ਦੇ ਨਾਲ ਹੌਲੀ ਹੌਲੀ ਕਰਕੇ।
ਜਿਹੜੇ ਜਿਹੜੇ ਵੀ ਆਪਣੇ ਘਰ ਬਣਾਉਂਦੇ ਆ, ਉਹ ਵੀ ਕਮੈਂਟ ਕਰਕੇ ਦੱਸਿਓ।
ਹਾਂ, ਕਮੈਂਟ ਕਰਕੇ ਦੱਸੋ ਭਲਾ ਵੀ ਇਦਾਂ ਹੀ ਬਣਦੇ।
ਨਹੀਂ, ਹੋ ਸਕਦਾ ਵੀ ਕਿਤੇ ਨਾ ਕਿਤੇ ਸਾਡੇ ਕੋਲ ਵੀ ਗਲਤੀ ਹੋ ਸਕਦੀ ਆ।
ਜੇ ਤੁਹਾਨੂੰ ਥੋੜਾ ਵਧੀਆ ਤਰੀਕਾ ਆਉਂਦਾ, ਸਾਨੂੰ ਦੱਸਿਓ।
ਉਹ ਵੀ ਦੱਸਿਓ।
ਹਾਂ।
ਤੇ ਇਹ ਆ ਵੀ ਕਮੀਆਂ ਤੇ ਇਨਸਾਨ ਵਿੱਚ ਹੁੰਦੀਆਂ ਸਾਰਿਆਂ 'ਚ ਹੀ।
ਬਿਲਕੁਲ, ਬਿਲਕੁਲ।
ਇਨਸਾਨ ਜਿਹੜਾ ਵਾ ਗਲਤੀਆਂ ਦਾ ਪੁਤਲਾ ਵਾ, ਪਰਫੈਕਟ ਤੇ ਕੋਈ ਵੀ ਨਹੀਂ ਹੁੰਦਾ।
ਮੈਂ ਤੇ ਹੁਣ ਵਾਹਵਾ ਚਿਰ ਬਾਅਦ ਕਿਤੇ ਖਾਣ ਲੱਗਾ ਵਾਂ।
ਵੀ ਇਹ ਆ ਕਿ ਤੇਰੀ ਨਾਨੀ ਕੋਲ ਜਾ ਕੇ ਖਾਈਦੇ ਸੀਗੇ।
ਆਹੋ,
ਤੇ ਮੈਂ ਤੇ ਕਦੀ ਟਰਾਈ ਨਹੀਂ ਕੀਤੀ, ਮਤਲਬ ਮੈਨੂੰ ਇਦਾਂ ਹੁੰਦਾ ਸੀ ਕਿ ਜਿੱਦਾਂ ਜੁੜ ਜਾਣਾ ਵਾ ਤਵੇ ਦੇ ਨਾਲ, ਇਹ ਮੇਰੇ ਕੋਲ ਲੱਥਣਾ ਨਹੀਂਗਾ, ਪਤਾ ਨਹੀਂ ਬਣਨਾ ਕਿ ਨਹੀਂ ਬਣਨਾ, ਪਰ ਟਰਾਈ ਕੀਤੀ ਅੱਜ ਤੇ ਬੜਾ ਵਧੀਆ ਹੋ ਗਿਆ ਵਾ।
ਨਹੀਂ, ਨਹੀਂ, ਕੋਈ ਗੱਲ ਨਹੀਂ, ਬੰਦਾ ਕੰਮ ਕਰੇ ਸਹੀ, ਕੰਮ ਤੇ ਕਰਕੇ ਆਪੇ ਰਾਹ ਦੇ ਦਿੰਦਾ ਮੁੜ ਕੇ ਵੀ ਨਹੀਂ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰੋ ਮੈਨੂੰ।
ਹਾਂਜੀ, ਹਾਂਜੀ। ਤੇ ਸਾਡੇ ਪੂੜੇ ਬਣ ਕੇ ਹੋ ਚੱਲੇ ਜੇ ਤਿਆਰ।
ਹੁਣ ਤੁਸੀਂ ਏਦਾਂ ਕਰੋ, ਤੁਸੀਂ ਆਪਣੀ ਆਪਣੀ ਪਲੇਟ ਲਓ ਤੇ ਜਾਓ ਜਾ ਕੇ ਤੇ ਟਰਾਈ ਕਰੋ। ਤੇ ਟਰਾਈ ਕਰਕੇ ਮੈਨੂੰ ਦੱਸੋ।
ਚਲੋ ਚਲੋ, ਪਾ ਲਓ।
ਆ ਵੀ ਲੈ ਜਾਓ, ਆ ਵੀ ਲੈ ਜਾਓ।
ਇੱਕ ਹੋਰ ਆ ਪਾ
ਇੱਕ ਹੋਰ ਦੋ।
ਤੇ
ਕੋਈ ਸਾਈਡ ਤੋਂ ਰੱਖ ਦਿਓ, ਪੱਕ ਲੈਣ ਦਿਓ ਜਰਾ, ਕੱਢ ਲੈਣ।
ਬਸ ਇੱਕ ਮਿੰਟ।
ਪਾ ਗਏ ਉਹ ਕਿਤੋਂ ਪਕੜ।
ਨਹੀਂ ਨਹੀਂ ਨਹੀਂ, ਉਹ ਸਾਈਡ ਤੋਂ ਕੱਚਾ ਪੁੱਤਰ ਜੀ। ਥੋੜਾ ਜਿਹਾ ਤੇਲ ਲਾ ਲਓ ਜੀ ਉਹਨੂੰ ਤੱਕ।
ਨਹੀਂ ਨਹੀਂ, ਜ਼ਰੂਰਤ ਨਹੀਂ ਤੇਲ ਦੀ। ਬਸ ਇੱਕ ਮਿੰਟ। ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਮੇਰੇ ਕੋਲ ਵਧੀਆ ਬਣ ਗਏ ਆ।
ਬਣ ਗਿਆ ਤੇ
ਮੈਨੂੰ ਇਹੀ ਮੈਂ ਕਿਹਾ ਮੇਰੇ ਚੰਬੜ ਜਾਣੇ ਨਾਲ ਹੀ, ਮੇਰੇ ਕੋਲ ਵਧੀਆ ਨਹੀਂ ਬਣਨੇ ਆ। ਵੇਖੋ ਮੇਰਾ ਪੂੜਾ। ਤੇ ਕਮੈਂਟ ਕਰਕੇ ਦੱਸਿਓ ਸਾਰੇ ਜਾਣੇ।
ਵੇਖੋ ਬਈ,
ਹਾਂ
ਖੀਰ ਤੇ ਬੜੀ ਸਵਾਦ ਲੱਗਣੀ ਯਾਰ ਮੈਨੂੰ ਸਰ।
ਐਨ ਪੂਰੇ ਪ੍ਰੋਪਰ ਵਧੀਆ ਬਣੇ ਜੀ।
ਚਲੋ ਚਲੋ,
ਹਾਂ, ਮੈਨੂੰ ਕਮੈਂਟ ਕਰਕੇ ਦੱਸ ਦਿਓ ਸਾਰੇ ਵੀ ਕਿੱਦਾਂ ਦੇ ਬਣੇ ਆ।
ਮੈਂ ਆਂਦਾ ਇਕੱਠੇ ਖਾਂਦੇ ਸਾਰੇ, ਬਣਾਓ।
ਨਹੀਂ, ਟਰਾਈ ਕਰਕੇ ਦੱਸ ਦਿਓ ਨਾ ਮੈਨੂੰ ਮਾੜਾ ਜਿਹਾ, ਮੈਨੂੰ ਪਤਾ ਲੱਗ ਜੂਗਾ ਵੀ ਸਵਾਦ ਬਣੇ ਕਿ ਕਿੱਦਾਂ ਬਣੇ ਆ।
ਚਲ ਠੀਕ ਹੈ, ਠੀਕ।
ਆ ਲਓ ਜੀ, ਤੁਹਾਨੂੰ ਦੱਸਦੇ ਹਾਂ ਨੰਬਰ ਬਣੇ ਆ ਪੂਰੇ ਐਨ ਵਧੀਆ, ਪੂਰਾ ਨਜ਼ਾਰਾ ਆਉਂਦਾ, ਨਾਲ ਅੰਬ ਦਾ ਅਚਾਰ ਵਾ।
ਮੇਰੀ ਗੱਲ ਸੁਣ, ਮੰਮੀ ਆਪਣੀ ਨੂੰ ਕਿ ਵੀ ਬਹੁਤ ਮਾੜੇ ਬਣੇ ਆ। ਫਿਰ ਉਹਨੇ ਕਹਿਣਾ, ਅਗਲੇ ਦੀ ਖਾ ਲਿਓ।
ਆਹੋ, ਇਸ ਤਰ੍ਹਾਂ ਹੀ ਆ।
ਉਹਨੂੰ ਆਖੀ ਬਹੁਤ ਬੇਕਾਰ ਕੰਮ ਕੀਤਾ ਤੂੰ ਮੰਮਾ। ਵੀ ਵਾਕਿਆ ਸਹੀ ਗੱਲ ਜੇ,
ਆ ਲੈਂਦਾ ਮੰਮੀ ਨੂੰ ਕਹਿੰਦੇ ਆ ਵੀ ਹੈ ਚੰਗੇ ਬਣੇ।
ਬਹੁਤ ਹੀ ਟੇਸਟ ਆ, ਬਹੁਤ ਹੀ ਜ਼ਿਆਦਾ, ਝੂਠ ਬੋਲਣ ਵਾਲੀ ਗੱਲ ਆ। ਹਾਂ, ਇਹ ਆ ਵੀ ਚਲੋ ਵਧੀਆ ਬਣ ਗਏ ਆ।
ਅੱਛਾ, ਮੈਨੂੰ ਦੱਸਿਆ ਨਹੀਂ ਤੁਸੀਂ, ਖਾਣ ਡੇ ਜੇ ਫਟਾਫਟ ਤੇ ਮੈਨੂੰ ਦੱਸਿਆ ਨਹੀਂ ਵੀ ਕਿੱਦਾਂ ਦੇ ਬਣੇ ਆ।
ਸਰ ਤੁਸੀਂ ਯਾਰ
ਠੀਕ ਠਾਕ ਜਿਹੇ ਬਣੇ, ਏਡੇ ਕੋਈ ਖਾਸ ਨਹੀਂ।
ਐਦਾਂ ਨਾ ਕਰੋ, ਮੇਰਾ ਮਨ ਨਾ ਤੋੜੋ, ਮੈਂ ਤੇ ਇੰਨੀ ਰੀਝ ਨਾਲ ਬਣਾਏ ਆ, ਵੇਖ ਲਓ। ਹੈਂ, ਵਧੀਆ ਬਣੇ
ਇੱਕ ਨੰਬਰ।
ਜੀਵਨ ਆ ਲਓ, ਚੈੱਕ ਕਰਕੇ ਵੇਖੋ।
ਸੱਚੀ?
ਠੀਕ ਨਹੀਂ ਹੈਂ
ਵਾਕਈ ਬਹੁਤ ਟੇਸਟੀ ਆ। ਪਰ ਮੈਨੂੰ ਯਕੀਨ ਨਹੀਂ ਹੁੰਦਾ ਕਿ ਮੈਂ ਏਡੇ ਸਵਾਦ ਪਹਿਲੀ ਵਾਰੀ ਬਣਾਏ ਤੇ ਮੈਂ ਇੰਨੇ ਸਵਾਦ ਬਣਾ ਲਏ।
ਯਾਰ, ਹੱਦ ਕੀਤੀ ਯਾਰ, ਤੈਨੂੰ ਦੱਸਣ ਤੇ ਡਏ ਆ ਵੀ ਕਿਆ ਬਾਤ ਆ।
ਤੇ ਜਿਹੜੀ ਵਿੱਚ ਮੈਂ ਸੌਂਫ ਪਾਈ, ਉਹਦਾ ਅਲੱਗ ਹੀ ਟੇਸਟ ਆਉਣ ਡਿਆ ਨਾ।
ਹੂੰ
ਵਾਕਿਆ ਵੀ ਬਹੁਤ ਸਵਾਦ ਬਣੇ ਆ। ਤੇ ਇਹਨਾਂ ਦੀ ਲੁੱਕ ਵੇਖ ਕੇ ਮੈਨੂੰ ਦੱਸਿਓ ਸਾਰੇ ਭੈਣ ਭਰਾ ਵੀ ਕਿੱਦਾਂ ਦੀ ਆ।
ਜਿੰਨਾ ਜਿੰਨਾ ਨੇ
ਜਿੱਦਾਂ ਤੁਹਾਨੂੰ ਲੁੱਕ ਲੱਗੂਗੀ, ਉਸ ਤੋਂ ਵੱਧ ਸਵਾਦ ਲੱਗਣ ਡਏ ਆ ਖਾਣ ਵਿੱਚ। ਪਤਾ ਨਹੀਂ ਹੁਣ ਵਿੰਗੇ ਟੇਢੇ ਤਾਂ ਹੋਏ ਆ ਮੇਰੇ ਕੋਲ, ਪਰ ਇਹ ਆ ਵੀ ਸਵਾਦ ਬਹੁਤ ਆ।
ਨਹੀਂ ਨਹੀਂ, ਇਦਾਂ ਦੇ ਹੁੰਦੇ ਜੀਵਨ।
ਇਸ ਤਰ੍ਹਾਂ ਇਸ ਤਰ੍ਹਾਂ ਹੁੰਦੇ, ਸਿੱਧੇ ਕੋਈ ਨਹੀਂ ਬਣਾ ਸਕਦਾ।
ਆਹੋ, ਹੋਰ ਪੂੜਿਆਂ ਨੂੰ ਕੀ ਲੱਗਾ ਹੁੰਦਾ।
ਤੇ ਚਲੋ ਇਹ ਆ ਵੀ ਜਿਹੜੀ ਚੀਜ਼ ਨਹੀਂ ਆਉਂਦੀ, ਉਹ ਟਰਾਈ ਜ਼ਰੂਰ ਕਰ ਲੈਣੀ ਚਾਹੀਦੀ ਹੈ।
ਨਹੀਂ ਨਹੀਂ
ਟਰਾਈ ਕਰਨ ਦੇ ਨਾਲ ਸਾਰੇ ਮਸਲੇ ਹੱਲ ਹੋ ਜਾਂਦੇ ਆ ਤੇ ਆਪਣੇ ਆਪ ਨੂੰ ਫਿਰ ਹੋ ਜਾਂਦਾ ਵੀ ਹਾਂ, ਮੈਨੂੰ ਵੀ ਚੀਜ਼ ਬਣਾਉਣੀ ਆਉਂਦੀ ਆ, ਹਨਾ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਆਹੋ, ਖਾਓ, ਮੈਂ ਹੋਰ ਲੈ ਕੇ ਆਵਾਂ ਫਿਰ। ਹੈਂ,
ਤੇ ਬਾਕੀ ਇਹ ਆ ਵੀ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਜਿੰਨਾ ਜਿੰਨਾ ਨੇ ਬਣਾਏ ਖਾਧੇ ਆ।
ਹਾਂ
ਹਾਂਜੀ। ਤੇ ਆਪਣੀ ਵੀ ਜਿਹੜੇ ਹੈਗੇ ਆ ਥੋੜੇ ਬਹੁਤੇ ਮੈਨੂੰ ਦੱਸਿਆ ਕਰੋ ਵੀ ਅਸੀਂ ਇੱਦਾਂ ਬਣਾਉਂਦੇ ਆ, ਇੱਦਾਂ ਬਣਾਉਂਦੇ, ਕਮੈਂਟ ਜ਼ਰੂਰ ਕਰਿਓ। ਤੇ ਇਹ ਆ ਕਿ ਉਹਦੇ ਤੁਹਾਡੇ ਨਾਲ ਮੈਨੂੰ ਵੀ ਹੋਰ ਜਾਚ ਸਿੱਖਣ ਦਾ ਨਾ ਮੌਕਾ ਮਿਲ ਜੂਗਾ।
ਜੀਵਨ, ਗੱਲ ਇੱਕ ਹੋ ਰਹੀ ਓ, ਅੰਬ ਦੇ ਅਚਾਰ ਨਾਲ ਹੀ ਗੱਲਬਾਤ ਬਣਦੀ ਜਿਹਦੀ।
ਨਹੀਂ, ਇਹ ਲੱਗਦੇ ਸਵਾਦ ਅੰਬ ਦੇ ਅਚਾਰ ਨਾਲ।
ਹਨਾ।
ਅੰਬ ਦਾ ਅਚਾਰ ਲਓ, ਨਾਲ ਖੀਰ ਆ ਤੇ ਫੇਰ ਪੂੜਿਆਂ ਦਾ ਕੰਬੀਨੇਸ਼ਨ ਆ, ਉਦਾਂ ਨਹੀਂ।
ਹਾਂ, ਵੇਖ ਲਓ, ਮਿੱਠਾ ਮਿੱਠਾ ਤੇ ਫੇਰ ਨਾਲ ਅੰਬ ਦਾ ਅਚਾਰ
ਹਾਂ,
ਖੱਟਾ।
ਹੈ।
ਟੇਸਟੀ ਚੀਜ਼ ਇਦਾਂ ਲੱਗਦੀ ਆ।
ਹਾਂ, ਉਹ ਤੇ ਗੱਲ ਆ ਨਾ।
ਚਲੋ ਖਾਓ ਫਿਰ ਤੁਸੀਂ, ਮੈਂ ਕਰਾਂ ਫਿਰ ਬਣਾਵਾਂ ਹੋਰ।
ਹਾਂ ਹਾਂ, ਠੀਕ ਹੈ, ਬਣਾ ਲਓ।
ਹੈਂ,
ਪੂੜੇ ਤੇ ਬਣੇ ਬੜੇ ਸਵਾਦ ਜੀ।
ਹੈਂ?
ਬਹੁਤ ਸਵਾਦ ਬਣੇ ਪੂੜੇ।
ਪਰ ਨਾ ਮਾਂ ਤੇਰੀ ਪਹਿਲੋਂ ਡਰਦੀ ਡਰਦੀ ਡਈ ਬਣਾਉਣ।
ਆਹ।
ਤੇ ਪਰ ਇੱਕ ਗੱਲ ਹੈਗੀ ਜੀਵਨ ਦੀ, ਸਿਰ ਨੂੰ ਨਹੀਂ ਹਟਦੀ। ਤੇ ਬਣਾ ਕੰਮ ਸਿਰੇ ਚਾੜ੍ਹ ਲਿਆ ਉਹਨੇ।
ਆਹੋ, ਇਹ ਹੈ।
ਹਨਾ? ਚਲੋ ਜੀ, ਬਾਕੀ ਖਾ ਪੀ ਕੇ ਤੁਹਾਨੂੰ ਦੱਸਦੇ ਆ। ਕਿਉਂ ਸਰ?
ਹੋਰ।
ਲਓ ਜੀ, ਪੂੜੇ ਤੇ ਮੇਰੇ ਬਣ ਗਏ ਜੇ। ਤੇ ਜਿਹੜਾ ਮੇਰੇ ਮਨ ਵਿੱਚ ਹੈਗਾ ਸੀ ਨਾ ਕਿ ਮੈਨੂੰ ਨਹੀਂ ਬਣਾਉਣੇ ਆਉਂਦੇ, ਅੱਜ ਹੁਣ ਕਲੀਅਰ ਹੋ ਗਿਆ, ਮੈਂ ਪੂੜੇ ਵੀ ਵਧੀਆ ਬਣਾ ਸਕਦੀ ਆ। ਤੇ ਬਾਕੀ ਦੋ ਸਾਰੇ ਭੈਣ ਭਰਾ ਪਿਆਰ ਵੱਧ ਤੋਂ ਵੱਧ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟਾਂ ਦੇ ਨਾਲ ਸਾਨੂੰ ਉਤਸ਼ਾਹ ਮਿਲਦਾ ਵਾ ਤੇ ਅਸੀਂ ਹੋਰ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆਂ। ਤੇ ਚਲੋ ਠੀਕ ਆ ਜੀ, ਫਿਰ ਤੁਸੀਂ ਵੀ ਸਾਰੇ ਜਣੇ ਬਣਾਓ ਪੂੜੇ ਤੇ ਖਾਓ। ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।